ਹਾਂਜੀ, ਇਹ ਸੜਕ ਨਾ ਜਖੇਪਲ ਤੋਂ ਚੀਮਿਆਂ ਨੂੰ ਬਣੀ ਸੀ ਤੇ ਬਹੁਤ ਟਾਈਮ ਬਾਅਦ ਬਣੀ ਤੀ। ਡਬਲ ਸੜਕ ਹੈਗੀ ਇਹ। ਵੀ ਇਹ ਸੜਕ ਨਾ ਅੱਧੀ ਅੱਧੀ ਸੜਕ ਪੱਟ ਕੇ ਪਤਾ ਨਹੀਂ ਪਾਈਪਲਾਈਨ ਦੱਬੀ ਹੈਗੀ ਕਿਸੇ ਨੇ, ਚਾਹੇ ਇਹ ਕਿਸੇ ਖੇਤ ਵਾਲੇ ਨੇ ਦੱਬੀ ਹੈ, ਚਾਹੇ ਇਹ ਸੂਏ ਦੀ ਪਾਈਪਲਾਈਨ ਹੈ, ਚਾਹੇ ਸੂਏ ਦੀ ਹੈ। ਤੁਸੀਂ ਐਂ ਲਾ ਲਓ ਵੀ ਇਹ ਸੜਕ ਬਹੁਤ ਅਰਸੇ ਬਾਅਦ ਮਸਾਂ ਬਣੀ ਤੀਗੀ। ਆਹ ਦੇਖ ਲਓ ਤੁਸੀਂ, ਅੱਧੀ ਅੱਧੀ ਸੜਕ ਪੱਟੀ ਪਈ ਹੈ। ਅੱਧੀ ਅੱਧੀ ਸੜਕ ਪੱਟ ਕੇ ਫੇਰ ਪਾਈਪਲਾਈਨ ਦੱਬੀ ਗਈ ਹੈ। ਤੇ ਤੁਸੀਂ ਇਹ ਲਾ ਲਓ ਵੀ ਮਿੱਟੀ ਵੀ ਨਹੀਂ ਪਾਈ ਹੋਈ, ਜਿਹੜੇ ਖਾਂਚੇ ਨੇ ਵੀ ਐਂ ਵੀ ਨਹੀਂ ਹੈਗਾ ਵੀ ਬੰਦਾ ਚੱਲ ਪਾਈਪਲਾਈਨ ਦਬ ਗਈ, ਉਦੋਂ ਬਾਅਦ ਆਪਾਂ ਮਿੱਟੀ ਪਾ ਦਈਏ। ਫੁੱਟ ਡੇਢ ਫੁੱਟ ਦਾ ਮਤਲਬ ਟੋਏ ਨੇ ਇਹ, ਜਿੱਥੇ ਮਿੱਟੀ ਪੱਟੀ ਹੋਈ ਆ। ਤੇ ਮਿੱਟੀ ਸਾਈਡ 'ਤੇ ਹੀ ਪਈ ਆ, ਮਿੱਟੀ ਪੱਧਰ ਵੀ ਨਹੀਂ ਕਰੀ ਕਿਸੇ ਨੇ। ਇਹ ਜਖੇਪਲ ਤੋਂ ਚੀਮਿਆਂ ਨੂੰ ਜਾਂਦੀ ਹੈ ਸੜਕ। ਆਹ ਦੇਖ ਲਓ, ਅੱਧੀ ਅੱਧੀ ਸੜਕ ਪੱਟੀ ਪਈ ਹੈਗੀ। ਵੀ ਸੜਕਾਂ ਤਾਂ ਪਹਿਲੀ ਮਸਾਂ ਬਣਦੀਆਂ ਨੇਗੀਆਂ, ਇਹ ਤੇ ਹੁਣ ਕੋਈ ਨੁਕਸਾਨ ਹੀ ਹੋਊਗਾ ਰਾਤ ਬਰਾਤੇ। ਆਹ ਦੇਖੋ, ਅੱਧੀ ਅੱਧੀ ਸੜਕ ਲਾਹੀ ਪਈ ਹੈਗੀ। ਕੀ ਗੱਲ, ਜੇ ਭੜੋਲੀਆਂ ਦਬਦੀਆਂ ਨੇ ਤਾਂ ਸੜਕ ਦਾ ਲਵੇ ਥਾਂ ਨਹੀਂ ਹੈਗਾ ਭੜੋਲੀਆਂ ਦੱਬਣ ਨੂੰ? ਸੜਕ ਹੀ ਹੈ ਬਸ ਕੱਲੀ। ਆਹ ਦੇਖ ਸਾਰੇ, ਆਹ ਇੱਥੋਂ ਤਾਂ ਸਾਰੀ ਸੜਕ ਵੱਢੀ ਪਈ ਹੈ। ਵੀਡੀਓ ਸ਼ੇਅਰ ਕਰ ਦਿਓ।